ਇਹ 100% ਆਰਗੈਨਿਕ ਹੈ, ਇਹਦੇ 'ਚ 1% ਵੀ ਕੋਈ ਮਿੱਟੀ ਨਹੀਂ, ਕੋਈ ਕੈਮੀਕਲ ਨਹੀਂ ਹੈਗਾ, ਈਵਨ ਕਿ
ਆ ਨਾਰੀਅਲ ਦਾ ਜਿਵੇਂ ਤੇਲ ਹੋ ਗਿਆ, ਹਲਦੀ ਹੋ ਗਈ, ਤੇ ਇਸ ਤਰ੍ਹਾਂ ਦੇ ਪ੍ਰੋਡਕਟ ਵੀ ਇੱਥੇ ਜਿਹੜੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਯੂਨੀਵਰਸਿਟੀ ਦਾ ਜਿਹੜਾ ਕਿਸਾਨ ਮੇਲਾ, ਉਹਦੇ 'ਚ ਜਿਹੜੀਆਂ ਔਰਗੈਨਿਕ ਪ੍ਰੋਡਕਟ ਵਾਲੀਆਂ ਸਟਾਲਾਂ ਹੁੰਦੀਆਂ ਨੇ, ਜਿਹੜੀਆਂ ਕਿਸਾਨਾਂ ਵੱਲੋਂ ਲਾਈਆਂ ਜਾਂਦੀਆਂ ਨੇ, ਆਪਦੇ ਖੇਤਾਂ ਦੇ ਵਿੱਚ ਸਮਾਨ ਉਗਾ ਕੇ ਫਿਰ ਉਹ ਤੋਂ ਪ੍ਰੋਡਕਟ ਤਿਆਰ ਕਰਕੇ ਉਹ ਇੱਕ ਕਿਸਾਨ ਮੇਲੇ ਦੇ ਵਿੱਚ ਲੈ ਕੇ ਆਉਂਦੇ ਨੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰੀਆਂ ਸਟਾਲਾਂ ਆਪਾਂ ਦੇਖਦੇ ਹਾਂ।
ਇੱਧਰ ਸਾਰੀਆਂ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਉਹ ਹੈਲਪ ਸੈਲਫ ਗਰੁੱਪਾਂ ਦੀਆਂ ਸਟਾਲਾਂ ਨੇ, ਹਨਾ। ਇਹ ਆਪਾਂ ਦੇਖਦੇ ਹਾਂ, ਪਹਿਲਾਂ ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਆਪਾਂ ਸਟਾਲਾਂ ਜਿਹੜੀਆਂ ਦਿਖਾਈਆਂ ਨੇ, ਉਹ ਕੁਝ ਆਪਾਂ ਸਟਾਲਾਂ ਤੁਹਾਨੂੰ ਦਿਖਾਈਆਂ ਸੀ ਜਿਹੜੀਆਂ ਆਪਣੀ ਇੰਪਲੀਮੈਂਟਸ ਵਾਲੀਆਂ ਸੀਗੀਆਂ, ਹਨਾ, ਜਾਂ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਸੰਦ ਸੀ। ਹੁਣ ਆਹ ਸਾਈਡ ਕੁਝ ਇਸ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇ, ਜਿਵੇਂ ਇੱਥੇ ਆਹ ਸ਼ਹਿਦ ਵਗੈਰਾ ਹੋ ਗਿਆ। ਇਹ ਸਾਰਾ ਬਾਈ ਤੁਸੀਂ ਆਪ ਤਿਆਰ ਕਰਦੇ ਹੋ ਜੀ?
ਹਾਂਜੀ ਭਾਜੀ, ਆਪ ਤਿਆਰ ਕਰਦੇ ਆ ਜੀ।
ਠੀਕ ਹੈ। ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਆ ਜੀ ਤੁਹਾਡੇ ਕੋਲ?
ਇਹ ਭਾਜੀ ਆਪਣੇ ਇੱਕ ਤਾਂ ਸਰੋਂ ਦੇ ਫੁੱਲਾਂ ਦਾ ਸ਼ਹਿਦ ਹੁੰਦਾ ਰਾਜਸਥਾਨ ਦਾ ਜੀ, ਇੱਕ ਆਪਣੇ ਪੰਜਾਬ ਦਾ ਹੋ ਜਾਂਦਾ ਜੀ ਸਫੈਦੇ ਤੇ ਆਪਣੇ ਟਾਹਲੀ ਦਾ, ਠੀਕ ਆ ਭਾਜੀ, ਤੇ ਇੱਕ ਹੈਗਾ ਹਿਮਾਚਲ ਦਾ ਜੀ, ਮਲਟੀ ਫਲੋਰਾ ਜਿਹਨੂੰ ਆਪਾਂ ਸ਼ਹਿਦ ਆਖਦੇ ਹਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ,
ਸਭ ਤੋਂ ਜ਼ਿਆਦਾ ਜੀ ਆਪਣਾ ਸ਼ਹਿਦ ਸਭ ਤੋਂ ਵਧੀਆ ਇਹੀ ਕੁਆਲਿਟੀਆਂ ਦੇ ਹੁੰਦੇ ਆ, ਜਿਹੜੀ ਅੱਜ ਕੱਲ੍ਹ ਲੋਕ ਮਿਲਾਵਟਖੋਰੀ ਕਰਕੇ ਮਾਰਕੀਟ 'ਚ ਸਪਲਾਈ ਕਰ ਰਹੇ ਆ ਭਾਜੀ।
ਠੀਕ ਹੈ ਜੀ,
ਕੋਈ ਵੀ ਡਾਬਰ ਹਨੀ ਆ, ਕੁਛ ਵੀ ਕਰ ਰਹੇ ਆ, ਉਹ ਨਿਰੀ ਜ਼ਹਿਰ ਕਰ ਰਹੇ ਆ।
ਹਾਂਜੀ,
ਜਿਹੜੀ ਚੀਜ਼ ਸ਼ੁੱਧ ਹੀ ਦੇਣੀ ਆ, ਉਹ ਤਾਂ ਸ਼ੁੱਧ ਹੀ ਦੇਣੀ ਆ।
ਹਾਂਜੀ।
ਸਾਡੇ ਕੋਲ ਤਾਂ ਇਹੀ ਆ ਵੀ ਗਾਹਕ ਨਾ ਸਾਡੇ ਕੋਲੋਂ ਲੈ ਕੇ ਜਾਵੇ, ਚਾਹੇ ਛੋਟੀ ਸ਼ੀਸ਼ੀ ਲੈ ਕੇ ਜਾਵੇ ਪਾਈਏ ਦੀ, ਚਾਹੇ ਅੱਧਾ ਕਿੱਲੋ ਵਾਲੀ ਲੈ ਕੇ ਜਾਵੇ, ਕਿੱਲੋ ਵਾਲੀ ਲੈ ਕੇ, ਉਹਨੂੰ ਮਨਪਸੰਦ ਆ ਤੋਂ ਆਪ ਹੀ ਆਉਂਦਾ ਜੀ। ਸ਼ਹਿਦ ਅਸੀਂ ਆਪਦੀ ਮੱਖੀ ਤੋਂ ਆਪ ਤਿਆਰ ਕਰਵਾਉਂਦੇ ਹਾਂ, ਹਰ ਹਰ ਜਗ੍ਹਾ 'ਤੇ ਮੱਖੀ ਲਾਉਂਦੇ ਹਾਂ ਜੀ। ਕੋਈ ਜੰਮੂ ਨੂੰ ਜਾਂਦਾ, ਕੋਈ ਕਸ਼ਮੀਰ ਜਾਂਦਾ, ਕੋਈ ਪੰਜਾਬ ਜਾਂਦਾ, ਹਰ ਆਲ ਵਰਲਡ 'ਚ ਮੱਖੀ ਲੱਗਦੀ ਹੈ ਜੀ। ਸਭ ਤੋਂ ਟਾਹਲੀ ਦਾ ਸ਼ਹਿਦ ਵਧੀਆ ਪੂਰਾ ਓਕੇ ਰਿਪੋਰਟ ਆ ਜੀ। ਕਿਸੇ ਨੂੰ ਕੋਈ ਚੀਜ਼ 'ਚ ਕਮੀਆਂ ਨਹੀਂ ਮਿਲਣਗੀਆਂ। ਜਿਹੜੀਆਂ ਅੱਜ ਕੱਲ੍ਹ ਬਾਅਦ ਦੇ ਸਮੱਸਿਆ 'ਚ ਕਮੀਆਂ ਮਿਲਦੀਆਂ, ਆਪਾਂ ਕਿਸੇ ਵੀ ਆਪਾਂ ਮਾਰਕੀਟ 'ਚੋਂ ਸ਼ਹਿਦ ਸਪਲਾਈ ਲੈਂਦੇ ਹਾਂ, ਕੋਈ ਕਹਿੰਦਾ ਆਹ ਹੋ ਗਿਆ, ਆਹ ਹੋ ਗਿਆ, ਉਹ ਸਾਰੀ ਜ਼ਹਿਰ ਵਿਕਦੀ ਹੈ ਜੀ। ਠੀਕ ਹੈ ਜੀ, ਇਹੀ ਚੀਜ਼ ਸ਼ੁੱਧ ਹੀ ਵੇਚਾਂਗੇ, ਸ਼ੁੱਧ ਹੀ ਦੇਵਾਂਗੇ ਚੀਜ਼।
ਕਿਹੜੀ ਕਿਹੜੀ ਜਗ੍ਹਾ ਤੋਂ ਆਏ ਹੋ ਬਾਈ ਤੁਸੀਂ?
ਅਸੀਂ ਬਾਈ ਜਗਰਾਉਂ ਏਰੀਏ ਤੋਂ।
ਜਗਰਾਉਂ। ਤੇ ਤੁਸੀਂ ਜੇ ਮੰਨ ਲਓ ਮੰਗਵਾਉਣਾ ਹੋਵੇ ਕਿਸੇ ਨੇ ਸ਼ਹਿਦ ਵਗੈਰਾ, ਕੋਈ ਨੰਬਰ ਵਗੈਰਾ?
ਹਾਂਜੀ ਹਾਂਜੀ, ਉਹ ਵੀ ਔਨਲਾਈਨ ਦੇ ਦਾਂਗੇ ਜੀ।
ਅੱਛਾ, ਉਹ ਦੇ ਦਾਂਗੇ।
ਹਾਂਜੀ, 9592607525 ਆਪਣਾ ਇਹੀ ਕਨੈਕਟ ਨੰਬਰ ਹੈ ਜੀ। ਜਦੋਂ ਮਰਜ਼ੀ ਕਰਕੇ ਕਾਲ ਕਰਕੇ ਭਾਜੀ ਕੋਈ ਵੀ ਮੰਗਵਾ ਸਕਦਾ। Thank you ਭਾਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇਸ ਤਰ੍ਹਾਂ ਜਿਵੇਂ ਬਾਈ ਹੁਣੀ ਦਾ ਸ਼ਹਿਦ ਆ, ਹਨਾ, ਤੇ ਐਵੇਂ ਦੇ ਪ੍ਰੋਡਕਟ ਵਾਲੀਆਂ ਵੀ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਬਾਕੀ ਇੱਥੇ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਜਿਹੜੀਆਂ ਉਹ ਹੈਗੀਆਂ ਨੇ, ਹਨਾ, ਕੱਪੜੇ ਵਗੈਰਾ ਹੋ ਗਏ, ਵੱਖ-ਵੱਖ ਹੈਲਪ ਸੈਲਫ ਗਰੁੱਪ ਵਾਲੇ ਜਿਹੜੇ ਉਹ ਆਏ ਹੋਏ ਨੇ। ਆਹ ਸੂਟ ਵਗੈਰਾ ਹੋ ਗਏ ਜਾਂ ਜੂਟ ਦੇ ਬੈਗ ਹੋ ਗਏ, ਇਹ ਹੈਲਪ ਸੈਲਫ ਗਰੁੱਪਾਂ ਵੱਲੋਂ ਜਿਹੜੇ ਉਹ ਤਿਆਰ ਕੀਤੇ ਜਾਂਦੇ ਨੇ। ਪੰਜ ਪੰਜ ਛੇ ਛੇ ਜਣਿਆਂ ਦੇ ਜਿਹੜੇ ਉਹ ਗਰੁੱਪ ਹੁੰਦੇ ਨੇ, ਤੇ ਇੱਧਰ ਇਹਨਾਂ ਦੇ ਨਾਮ ਵੀ ਜਿਹੜੇ ਉਹ ਆਪਦੇ ਲਿਖੇ ਹੋਏ ਨੇ, ਹਨਾ। ਬਹੁਤ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇਹ ਸਾਰੀਆਂ ਆਪਾਂ ਸਟਾਲਾਂ ਜਿਹੜੀਆਂ ਦੇਖਦੇ ਹਾਂ, ਤੇ ਕੁਝ ਕੱਪੜੇ ਵਾਲੀਆਂ ਸਟਾਲਾਂ ਬਹੁਤ ਸਾਰੀਆਂ ਆਪਾਂ ਨੂੰ ਇੱਥੇ ਮਿਲਣਗੀਆਂ। ਫੁਲਕਾਰੀਆਂ ਜਿਵੇਂ ਤੁਸੀਂ ਦੇਖ ਰਹੇ ਹੋ, ਹਨਾ, ਫੁਲਕਾਰੀਆਂ ਵਗੈਰਾ, ਸੂਟ ਵਗੈਰਾ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਟਾਲਾਂ ਇਹ ਕਿਸਾਨ ਮੇਲੇ ਦੇ ਵਿੱਚ ਲੱਗਦੀਆਂ ਨੇ। ਤੇ ਆਹੀ ਸਾਈਡ ਸਾਰੇ ਔਰਗੈਨਿਕ ਪ੍ਰੋਡਕਟ ਵਾਲੀਆਂ ਸਟਾਲਾਂ ਨੇਗੀਆਂ, ਉਹ ਵੀ ਆਪਾਂ ਸਾਰੀਆਂ ਦੇਖਾਂਗੇ, ਹਨਾ, ਉਹ ਵੀ ਤੁਹਾਨੂੰ ਵੀਡੀਓ 'ਚ ਤੁਹਾਡੇ ਨਾਲ ਜਿਹੜਾ ਉਹ ਸਾਂਝਾ ਕਰਾਂਗੇ। ਜਿਵੇਂ ਇੱਥੇ ਵੀ ਆਹ ਸਟਾਲ ਜਿਹੜੀ ਉਹ ਲੱਗੀ ਹੈ, ਹਰਜੀਤ ਫੁਲਕਾਰੀ ਸੰਸਾਰ, ਹਨਾ, ਤੇ ਇਹਨਾਂ ਦੇ ਕਾਫੀ ਸਾਰੀਆਂ ਚੀਜ਼ਾਂ ਜਿਹੜੇ ਹੱਥੀਂ ਇਹ ਫੁਲਕਾਰੀਆਂ ਵਗੈਰਾ ਬਣਾਉਂਦੇ ਨੇ, ਸਾਰਾ ਸਮਾਨ ਹੱਥੀਂ ਜਿਹੜਾ ਉਹ ਤਿਆਰ ਕੀਤਾ ਹੋਇਆ।
ਤੇ ਅੱਗਿਓਂ ਚੱਲਦੇ ਹਾਂ, ਅੱਗਿਓਂ ਆਪਾਂ ਦੇਖਦੇ ਹਾਂ। ਤੇ ਇਹ ਸਾਈਡ ਵੀ ਬਹੁਤ ਜਿਹੜਾ ਭਾਰੀ ਉਹ ਰਸ਼ ਜਿਹੜਾ ਉਹ ਹੋਇਆ ਹੋਇਆ। ਤੇ ਇਸ ਤਰ੍ਹਾਂ ਦਾ ਹੱਥੀਂ ਸਮਾਨ ਵੀ ਇੱਥੋਂ ਜਿਹੜਾ ਉਹ ਮਿਲੂਗਾ ਮੇਲੇ ਦੇ ਵਿੱਚੋਂ। ਹੱਥੀਂ ਚੀਜ਼ਾਂ ਜਿਹੜੇ ਉਹ ਤਿਆਰ ਕਰਦੇ ਨੇ, ਕੁਝ ਸਜਾਵਟੀ ਜਿਹੜਾ ਉਹ ਸਮਾਨ ਹੋ ਗਿਆ, ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮਿਲਦੀਆਂ ਨੇਗੀਆਂ। ਤੇ ਬਹੁਤ ਸਾਰੇ ਬੁਟੀਕਾਂ ਵਾਲੇ ਵੀ ਇੱਥੇ ਜਿਹੜੇ ਉਹ ਪਹੁੰਚੇ ਹੋਏ ਨੇ ਇਹ ਮੇਲੇ ਦੇ ਵਿੱਚ। ਵੱਖ-ਵੱਖ ਬੁਟੀਕ ਵਾਲਿਆਂ ਨੇ ਵੀ ਜਿਹੜੀਆਂ ਇੱਥੇ ਸਟਾਲਾਂ ਲਾਈਆਂ ਹੋਈਆਂ ਨੇਗੀਆਂ। ਬੁਟੀਕ ਵਾਲਿਆਂ ਵੱਲੋਂ ਸੂਟ ਹੋ ਗਏ, ਚੁੰਨੀਆਂ ਹੋ ਗਏ, ਹਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਜਿਹੜੀਆਂ ਇੱਥੇ ਉਹ ਹੈਗੀਆਂ ਨੇ। ਤੇ ਅੱਗੇ ਆਪਾਂ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ। ਤੇ ਇੱਥੇ ਬਹੁਤ ਜ਼ਿਆਦਾ ਰਸ਼ ਜਿਹੜਾ ਹੋਇਆ ਹੋਇਆ ਸਟਾਲਾਂ ਦੇ ਉੱਪਰ। ਤੇ ਇੱਧਰ ਜਿਵੇਂ ਕੁਛ ਇਸ ਤਰ੍ਹਾਂ ਦਾ ਸਮਾਨ ਹੋ ਗਿਆ ਹਨਾ, ਐਵੇਂ ਦੀਆਂ ਚੀਜ਼ਾਂ ਵੀ ਜਿਹੜੀਆਂ ਇੱਥੇ ਉਹ ਮਿਲਣਗੀਆਂ। ਤੇ ਇੱਥੇ ਬਹੁਤ ਸਾਰਾ ਜਿਹੜਾ ਉਹ ਸਮਾਨ, ਪ੍ਰੋਡਕਟ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ। ਤੇ ਇਹ ਤੁਸੀਂ ਸਾਰਾ ਆਪ ਤਿਆਰ ਕਰਦੇ ਹੋ ਜੀ ਸਮਾਨ?
ਹਾਂਜੀ ਹਾਂਜੀ ਸਰ, ਹਾਂਜੀ।
ਠੀਕ ਹੈ। ਕਿਹੜੇ ਕਿਹੜੇ ਪ੍ਰੋਡਕਟਸ ਹੁੰਦੇ ਆ ਤੁਹਾਡੇ ਕੋਲ?
ਸਰ, ਸਾਡੇ ਕੋਲ ਸੋਪਸ ਵਗੈਰਾ ਨੇ, ਆਇਲਸ ਵਗੈਰਾ, ਐਸੈਂਸ਼ੀਅਲ ਆਇਲਸ, ਬਾਡੀ ਵਾਸ਼ਿਸ ਵਗੈਰਾ ਸਰ, ਪਿਕਲਸ ਵਗੈਰਾ ਸਰ, ਆਰਗੈਨਿਕ।
ਠੀਕ ਹੈ ਜੀ। ਇਹ ਜਿਵੇਂ ਬਾਡੀ ਵਾਸ਼ ਇਹ ਸਾਰੇ ਤੁਸੀਂ ਖੁਦ ਤਿਆਰ ਕਰਦੇ ਹੋ?
ਹਾਂਜੀ ਸਰ, ਹਾਂਜੀ।
ਠੀਕ ਹੈ ਜੀ। ਕੈਮੀਕਲ ਫ੍ਰੀ ਹੁੰਦੇ ਆ ਇਹ?
ਹਾਂਜੀ ਸਰ।
ਠੀਕ ਹੈ ਜੀ, ਠੀਕ ਹੈ।
Thank you sir.
ਤੇ ਐਵੇਂ ਦੀਆਂ ਸਟਾਲਸ ਇਹ ਕਿਸਾਨ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਬਾਕੀ ਆਪਣੇ ਕੋਲ ਕੀ ਹੈ ਬਾਈ? ਵਰਮੀ ਕੰਪੋਸਟ ਦਾ ਜੀ?
ਹਾਂਜੀ, ਵਰਮੀ ਕੰਪੋਸਟ ਹੈ ਜੀ।
ਠੀਕ ਹੈ ਜੀ, ਠੀਕ ਹੈ। ਤੁਸੀਂ ਤਿਆਰ ਆਪ ਖੁਦ ਕਰਦੇ ਹੋ ਸਾਰਾ ਇਹ?
ਹਾਂਜੀ ਹਾਂਜੀ ਸਰ, ਮੈਂ ਆਪ ਹੀ ਖੁਦ ਤਿਆਰ ਕਰਦਾ ਵਾਂ। ਸਾਡਾ ਆਪਣਾ ਪਲਾਂਟ ਹੈ ਜੀ 4 ਕਿੱਲੇ ਦੇ ਵਿੱਚ, 1200 ਬੈੱਡ ਲੱਗਿਆ ਹੋਇਆ ਸਾਡਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ 100% ਆਰਗੈਨਿਕ ਹੈ, ਇਹਦੇ 'ਚ 1% ਵੀ ਕੋਈ ਮਿੱਟੀ ਨਹੀਂ, ਕੋਈ ਕੈਮੀਕਲ ਨਹੀਂ ਹੈਗਾ। ਈਵਨ ਕਿ ਗੋਹਾ ਵੀ ਜਿਹੜਾ, ਪੱਠੇ ਵੀ ਜਿਹੜੇ ਮੱਝਾਂ ਨੂੰ ਖਵਾਉਂਦੇ ਆ, ਆਰਗੈਨਿਕ ਖਵਾਉਂਦੇ ਆ ਤਾਂ ਕਿ ਗੋਹੇ ਦੇ ਵਿੱਚ ਵੀ ਹੈਵੀ ਮੈਟਲ ਨਾ ਆਉਣ। ਉਸ ਤੋਂ ਬਾਅਦ ਫਿਰ ਸਾਰੀ ਮੇਨਟੇਨੈਂਸ ਆਪ ਕਰਦੇ ਆ, ਟੈਂਪਰੇਚਰ ਚੈੱਕ ਸਾਡਾ ਹੁੰਦਾ, ਹਰ ਨਵੇਂ ਬੈਚ ਦੇ ਵਿੱਚ ਰੈਗੂਲਰ ਟੈਸਟਿੰਗ ਹੁੰਦੀ ਹੈ, ਹਰ ਮਹੀਨੇ ਬਾਅਦ ਟੈਸਟਿੰਗ ਹੁੰਦੀ ਹੈ ਸਾਡੇ ਪ੍ਰੋਡਕਟ the. And vermi compost ਦਾ ਵੀ ਇਹਦੇ ਗਰੋਥ ਲਈ ਬਹੁਤ ਬੈਨੀਫਿਟ ਵਾਲੀ ਚੀਜ਼ ਹੈ। ਪਲੱਸ ਉਹਦੇ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਕਲਰ ਬਹੁਤ ਸੋਹਣਾ ਗੁੱਡ ਹੋ ਜਾਂਦਾ, ਪੱਤੇ ਪੀਲੇ ਨਹੀਂ ਪੈਂਦੇਗੇ। ਐਂਡ ਈਵਨ ਜੇ ਆਪਾਂ ਕਹੀਏ ਵੀ ਇਹਦੇ ਨਾਲ ਫਰੂਟ ਦਾ ਸਾਈਜ਼ ਤੇ ਫਲਾਵਰ ਦਾ ਸਾਈਜ਼ ਬਹੁਤ ਗੁੱਡ ਨਿਕਲਦਾ। ਹਾਂਜੀ, ਇਹ ਸਰ ਇਹ 5 ਕਿਲੋ ਹੈ, 250 ਰੁਪਏ ਦਾ, ਬਟ ਅੱਜ ਡਿਸਕਾਊਂਟਡ ਕਿਸਾਨ ਮੇਲੇ ਕਰਕੇ ਡਿਸਕਾਊਂਟ ਤੇ ਚੱਲ ਰਿਹਾ, ਸੋ ਇਹ 220 ਦਾ ਦੇ ਰਹੇ ਆ।
ਇਹਦਾ ਕਿੰਨਾ ਪ੍ਰਾਈਸ ਕਿੰਨਾ ਬਾਈ ਇਹਦਾ?
ਇਹ ਵੈਸੇ 140 ਦਾ ਜੀ, ਬਟ ਇੱਥੇ ਅਸੀਂ 120 ਦਾ ਦੇ ਰਹੇ ਹਾਂ। 50 ਕਿਲੋ ਦਾ ਕੱਟਾ ਹੈ, 750 ਦਾ ਜੀ।
ਇਹ 750।
ਹਾਂਜੀ,
ਧੰਨਵਾਦ।
Thank you so much ਜੀ। ਇਹ PAU ਤੋਂ ਹੀ, ਐਗਰੀਕਲਚਰ ਯੂਨੀਵਰਸਿਟੀ ਤੋਂ ਟੈਸਟਡ ਪ੍ਰੋਡਕਟ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹਦੇ ਆ ਪਿੱਛੇ ਜਿਹੜੇ ਜਿੰਨਾ ਪਿੱਛੇ ਕੰਟੈਂਟ ਆ, ਸਾਰੀ ਲੈਬ ਰਿਪੋਰਟ ਹੈ ਜੀ।
ਹਾਂਜੀ
ਇਹ ਲੈਬ ਰਿਪੋਰਟ ਦੇ ਵਿੱਚ ਇਹਦੇ 'ਚ ਇਕੱਲਾ ਐ ਨਹੀਂਗਾ ਵੀ ਸਿਰਫ NPK ਜ਼ਿਆਦਾ ਹੋਵੇ, ਇਹਦੇ ਵਿੱਚ ਬਾਕੀ ਜਿਹੜੇ ਸਾਰਾ ਕੁਝ ਨਿਊਟ੍ਰੀਸ਼ਨਲ ਜਿੰਨੇ ਵੀ ਫੈਕਟਰ ਨੇ ਉਹ ਸਾਰੇ ਬੈਲੈਂਸਡ ਨੇ, ਜਿਹੜੇ ਕਿ ਗਰੋਥ ਵਾਸਤੇ, ਕਲਰ ਵਾਸਤੇ, ਉਪਜਾਊ ਸ਼ਕਤੀ ਵਧਾਉਣ ਵਾਸਤੇ ਮਿੱਟੀ ਦੀ, ਉਹਨਾਂ ਸਭ ਚੀਜ਼ਾਂ ਵਾਸਤੇ ਯੂਜ਼ ਹੁੰਦਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਇਸ ਤਰ੍ਹਾਂ ਦੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇ ਹਨਾ ਮੇਲੇ ਦੇ ਵਿੱਚ, ਯੂਨੀਵਰਸਿਟੀ ਦੇ ਮੇਲੇ ਦੇ ਵਿੱਚ ਸਾਰੇ ਜਿਵੇਂ ਵਰਮੀ ਕੰਪੋਸਟ ਆਪਾਂ ਜਿਹੜੀ ਉਹ ਦੇਖੀ ਹੈ, ਤੇ ਨਾਲੇ ਕੁਝ ਇਸ ਤਰ੍ਹਾਂ ਆਇਲ ਵਗੈਰਾ, ਤੇਲ ਹੋ ਗਏ ਹਨਾ, ਐਵੇਂ ਦੀਆਂ ਚੀਜ਼ਾਂ ਵੀ ਤੁਹਾਨੂੰ ਜਿਹੜੀਆਂ ਇੱਥੇ ਉਹ ਮਿਲਣਗੀਆਂ। ਆਹ ਨਾਰੀਅਲ ਦਾ ਜਿਵੇਂ ਤੇਲ ਹੋ ਗਿਆ, ਹਲਦੀ ਹੋ ਗਈ, ਤੇ ਇਸ ਤਰ੍ਹਾਂ ਦੇ ਪ੍ਰੋਡਕਟ ਵੀ ਇੱਥੇ ਜਿਹੜੇ ਉਹ ਮੇਲੇ ਦੇ ਵਿੱਚੋਂ ਤੁਸੀਂ ਜਿਹੜੇ ਉਹ ਲੈ ਕੇ ਜਾ ਸਕਦੇ ਹੋਗੇ। ਤੇ ਜਿਵੇਂ ਆਪਾਂ ਪਿੱਛੇ ਤੁਹਾਨੂੰ ਵਰਮੀ ਕੰਪੋਸਟ ਵਾਲੀ ਸਟਾਲ ਦਿਖਾਈ ਸੀ ਹਨਾ, ਤੇ ਇੱਥੇ ਕੁਝ Organic product ਵੀ ਤੁਹਾਨੂੰ ਮਿਲਣਗੇ, ਦਾਲਾਂ ਵਗੈਰਾ ਹੋ ਗਈਆਂ ਹਨਾ। ਇਹ ਸਾਰਾ ਸਮਾਨ ਕੈਮੀਕਲ ਫ੍ਰੀ ਹੁੰਦਾ, ਆਰਗੈਨਿਕ ਜਿਹੜੀਆਂ ਇਹ ਹੁੰਦੀਆਂ ਨੇ। ਸਰ੍ਹੋਂ ਦਾ ਤੇਲ ਹੋ ਗਿਆ ਜਿਵੇਂ, ਤੇ ਐਵੇਂ ਦੇ ਬਹੁਤ ਸਾਰੇ ਪ੍ਰੋਡਕਟ ਤੁਸੀਂ ਇੱਥੋਂ ਜਿਹੜੇ ਉਹ ਲੈ ਕੇ ਜਾ ਸਕਦੇ ਹੋ ਕਿਸਾਨ ਮੇਲੇ ਦੇ ਵਿੱਚੋਂ। ਤੇ ਹੈਲਪ ਸੈਲਫ ਗਰੁੱਪਾਂ ਦੀਆਂ ਸਟਾਲਾਂ ਜਿਹੜੀਆਂ ਇੱਥੇ ਬਹੁਤ ਸਾਰੀਆਂ ਲੱਗੀਆਂ ਹੋਈਆਂ ਨੇ, ਚਟਣੀਆਂ ਵਗੈਰਾ ਹੋ ਗਈਆਂ ਜਾਂ ਹੋਰ ਦੇਸੀ ਸਾਰੇ ਪ੍ਰੋਡਕਟ ਇੱਥੋਂ ਜਿਹੜੇ ਉਹ ਮਿਲਦੇ ਨੇਗੇ ਕਿਸਾਨ ਮੇਲੇ ਦੇ ਵਿੱਚੋਂ। ਤੇ ਇੱਧਰ ਜਿਵੇਂ ਆਹ ਅਚਾਰ ਵਗੈਰਾ ਹੋ ਗਏ ਹਨਾ, ਤੇ ਅਚਾਰ ਵਾਲੀਆਂ ਬਹੁਤ ਸਾਰੀਆਂ ਇੱਥੇ ਸਟਾਲਾਂ ਨੇ, ਚੂਰਨ ਵਗੈਰਾ ਹੋ ਗਏ ਜਾਂ ਮਸਾਲੇ ਵਗੈਰਾ, ਐਵੇਂ ਦੀਆਂ ਚੀਜ਼ਾਂ ਇੱਥੇ ਜਿਹੜੀਆਂ ਉਹ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਸਾਰੇ ਹੈਲਪ ਸੈਲਫ ਗਰੁੱਪ ਹੁੰਦੇ ਨੇ, ਯੂਨੀਵਰਸਿਟੀ ਤੋਂ ਇਹਨਾਂ ਨੂੰ ਟ੍ਰੇਨਿੰਗ ਜਿਹੜੀ ਉਹ ਹੁੰਦੀ ਆ ਹਨਾ, ਤੇ ਫਿਰ ਇਹ ਆਪਦਾ ਸਮਾਨ ਜਿਹੜਾ ਉਹ ਤਿਆਰ ਕਰਦੇ ਨੇ। ਬਾਕੀ ਇਹਨਾਂ ਨੇ ਇੱਥੇ ਨਾਮ ਵਗੈਰਾ ਆਪਦੇ ਜਿਹੜੇ ਉਹ ਲਿਖੇ ਹੋਏ ਨੇ ਹੈਲਪ ਸੈਲਫ ਗਰੁੱਪਾਂ ਨੇ। ਤੇ ਇੱਥੇ ਦਾਲਾਂ ਵਗੈਰਾ ਬਹੁਤ ਸਾਰਾ ਇਹਨਾਂ ਦਾ ਸਮਾਨ ਜਿਵੇਂ ਤੁਸੀਂ ਦੇਖ ਸਕਦੇ ਹੋ ਹਨਾ, ਅਚਾਰ ਵਗੈਰਾ ਹੋ ਗਏ। ਤੇ ਇਹ ਸਾਰਾ ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਆ ਜੀ ਤੁਹਾਡੇ ਕੋਲ?
ਮੇਰੇ ਕੋਲੇ ਬਗੈਰ ਰਾਜਮਾਹਾਂ ਤੋਂ ਸਾਰੇ ਹੀ ਹੁੰਦੇ ਆ ਬੱਚੇ।
ਹਾਂਜੀ, ਠੀਕ ਹੈ ਜੀ। ਇਹ ਤੁਸੀਂ ਖੁਦ ਤਿਆਰ ਕਰਦੇ ਹੋ ਜੀ?
ਹਾਂ, ਮੈਂ ਖੁਦ ਤਿਆਰ ਕਰਦੀ ਹਾਂ।
ਠੀਕ ਹੈ ਜੀ, ਕੈਮੀਕਲ ਫ੍ਰੀ ਸਾਰੇ?
ਹਾਂਜੀ ਹਾਂਜੀ, ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਥੇ ਇਸ ਤਰ੍ਹਾਂ ਨਾ ਕੈਮੀਕਲ ਫ੍ਰੀ ਸਾਰੇ ਪ੍ਰੋਡਕਟ ਹੁੰਦੇ ਆ, ਦਾਲਾਂ ਵਗੈਰਾ ਹੋ ਗਈਆਂ, ਗੁੜ ਸ਼ੱਕਰ ਹੋ ਗਿਆ, ਤੇ ਐਵੇਂ ਦੀਆਂ ਚੀਜ਼ਾਂ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲ ਜਾਣਗੀਆਂ ਇਹ ਕਿਸਾਨ ਮੇਲੇ ਦੇ ਵਿੱਚੋਂ। ਤੇ ਹਨੀ ਵਗੈਰਾ ਦੀਆਂ ਬਹੁਤ ਸਾਰੀਆਂ ਸਟਾਲਾਂ ਹੋਣਗੀਆਂ ਇੱਥੇ, ਹਨੀ ਤੁਹਾਨੂੰ ਬਹੁਤ ਜਿਹੜਾ ਇੱਥੇ ਉਹ ਮਿਲੂਗਾ। ਤੇ ਇਹ ਹਨੀ ਸਾਰਾ ਤੁਹਾਡਾ ਆਪਦਾ ਹਨੀ ਫਾਰਮ ਆ ਜੀ?
ਹਾਂਜੀ, ਸਟ੍ਰਾਬੇਰੀ ਫਾਰਮ ਹੈ ਬੇਸਿਕਲੀ।
ਅੱਛਾ, ਸਟ੍ਰਾਬੇਰੀ ਫਾਰਮ ਆ,
ਹਾਂ, ਇਹ ਸਟ੍ਰਾਬੇਰੀ ਤੋਂ ਅਸੀਂ ਸਟ੍ਰਾਬੇਰੀ ਗਰੋ ਕਰਦੇ ਹਾਂ, ਨਾਲ ਸਟ੍ਰਾਬੇਰੀ ਜੈਮ ਬਣਾਉਂਦੇ ਹਾਂ, ਸਟ੍ਰਾਬੇਰੀ ਚਟਨੀ ਹੈ ਸਾਡੇ ਕੋਲ ਐਂਡ ਸਟ੍ਰਾਬੇਰੀ ਕ੍ਰਸ਼ ਹੈ।
ਠੀਕ ਹੈ ਜੀ। ਸਟ੍ਰਾਬੇਰੀ ਦਾ,
ਬਾਕੀ ਅਸੀਂ ਕੁਝ ਹਨੀ ਰੱਖਿਆ ਹੈ, ਰਾਅ ਹਨੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਇਸ ਤਰ੍ਹਾਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ ਨਾ, ਕੈਮੀਕਲ ਫ੍ਰੀ ਪ੍ਰੋਡਕਟ ਜਿਹੜੇ ਉਹ ਬਣਾਉਂਦੇ ਨੇ, ਤੇ ਬਹੁਤ ਜ਼ਿਆਦਾ ਗਿਣਤੀ ਇੱਥੇ ਸਟਾਲਾਂ ਦੀ ਜਿਹੜੀ ਉਹ ਹੈਗੀ ਹੈ। ਤੁਸੀਂ ਇੱਥੋਂ ਖਰੀਦਦਾਰੀ ਕਰਨੀ ਹੈ ਉਹ ਤੁਸੀਂ ਖਰੀਦ ਸਕਦੇ ਹੋ, ਜਿਵੇਂ ਟੋਮੈਟੋ ਜੈਮ ਹੋ ਗਿਆ, ਸੌਸ ਹੋ ਗਈ, ਜੈਮ ਹੋ ਗਈ ਹੈ ਨਾ, ਜਾਂ ਅਚਾਰ ਹੋ ਗਏ, ਐਵੇਂ ਦੀਆਂ ਚੀਜ਼ਾਂ ਸਾਰੀਆਂ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲਣਗੀਆਂ। ਤੇ ਹੋਰ ਪ੍ਰੋਡਕਟ ਗੁੜ ਸ਼ੱਕਰ ਹੋ ਗਿਆ, ਤੇ ਬਹੁਤ ਜ਼ਿਆਦਾ ਸਟਾਲਾਂ ਇੱਥੇ ਆਪਾਂ ਨੂੰ ਮਿਲਣਗੀਆਂ। ਤੇ ਅੱਗਿਓਂ ਚੱਲਦੇ ਹਾਂ ਆਪਾਂ, ਅੱਗਿਓਂ ਸਟਾਲਾਂ ਜਿਹੜੀਆਂ ਉਹ ਜਾ ਕੇ ਦੇਖ ਲੈਂਦੇ ਹਾਂ। ਤੇ ਤਕਰੀਬਨ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚੋਂ ਇਹ ਆਉਂਦੇ ਨੇ, ਸਟਾਲਾਂ ਜਿਹੜੀਆਂ ਉਹ ਲਾਉਂਦੇ ਨੇ। ਤੇ ਇਹ ਸਾਈਡ ਸਾਰੀਆਂ ਆਰਗੈਨਿਕ ਪ੍ਰੋਡਕਟ ਵਾਲੀਆਂ ਸਟਾਲਾਂ ਹੀ ਆਪਾਂ ਨੂੰ ਜਿਹੜੀਆਂ ਉਹ ਮਿਲਣਗੀਆਂ, ਜਿਹੜੇ ਆਰਗੈਨਿਕ ਪ੍ਰੋਡਕਟ ਬਣਾਉਂਦੇ ਨੇ। ਤੇ ਬਾਕੀ ਇੱਧਰ ਆਪਾਂ ਆਹ ਸਾਈਡ ਤੁਹਾਨੂੰ ਸਾਰੀਆਂ ਯੂਨੀਵਰਸਿਟੀ ਵਾਲੀਆਂ ਸਟਾਲਾਂ ਜਿਹੜੀਆਂ ਉਹ ਦਿਖਾਈਆਂ ਸੀ, ਆਹ ਸਾਈਡ ਸਾਰੀਆਂ ਯੂਨੀਵਰਸਿਟੀ ਵਾਲੀਆਂ ਸਟਾਲਾਂ ਨੇ, ਇਹ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਦਿਖਾਈਆਂ ਹੋਈਆਂ ਨੇ, ਇਹ ਤੁਸੀਂ ਉੱਥੋਂ ਜਿਹੜੀਆਂ ਉਹ ਦੇਖ ਸਕਦੇ ਹੋਗੇ। ਤੇ ਇੱਧਰ ਕੁਝ ਹੋਰ ਸਟਾਲਾਂ ਲੱਗੀਆਂ ਹੋਈਆਂ ਨੇ, ਆਪਾਂ ਜਾ ਕੇ ਦੇਖ ਲੈਂਦੇ ਹਾਂ। ਇੱਥੇ ਵੀ ਇਹਨਾਂ ਦੇ ਕੋਲ ਸਾਰੇ ਪ੍ਰੋਡਕਟ ਜਿਹੜੇ ਉਹ ਹੈਗੇ ਨੇ, ਸ਼ਹਿਦ ਵਗੈਰਾ ਹੋ ਗਿਆ ਜਿਵੇਂ ਹਨਾ, ਤੇ ਐਵੇਂ ਦੀਆਂ ਚੀਜ਼ਾਂ ਸਾਰੀਆਂ ਆਪਾਂ ਨੂੰ ਮਿਲਣਗੀਆਂ, ਅਚਾਰ ਵਗੈਰਾ, ਮੁਰੱਬੇ ਹੋ ਗਏ ਜਿਵੇਂ, ਸਾਰਾ ਇਹ ਆਪਣਾ ਇਹਨਾਂ ਦਾ ਪ੍ਰੋਡਕਟ ਉਹ ਤਿਆਰ ਹੁੰਦਾ। ਤੇ ਹਲਦੀ ਹੋ ਗਈ ਜਿਵੇਂ, ਦੇਸੀ ਚੀਜ਼ਾਂ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲਣਗੀਆਂ ਕਿਸਾਨ ਮੇਲੇ ਦੇ ਵਿੱਚ। ਬਹੁਤ ਜ਼ਿਆਦਾ ਗਿਣਤੀ ਜਿਹੜੀ ਉਹ ਇੱਥੇ ਸਟਾਲਾਂ ਦੀ ਹੈਗੀ ਆ, ਤੇ ਸਾਰੇ ਦੇਸੀ ਪ੍ਰੋਡਕਟ। ਤੇ ਆਹ ਵੀ ਇੱਥੇ ਸਟਾਲ ਜਿਵੇਂ ਲੱਗੀ ਹੋਈ ਆ ਹਨਾ, ਤੇ ਇਹਨਾਂ ਦੇ ਕੋਲ ਕਾਫੀ ਸਾਰੇ ਪ੍ਰੋਡਕਟ, ਸ਼ਹਿਦ ਵਗੈਰਾ ਹੋ ਗਿਆ ਜਿਵੇਂ, ਹਲਦੀ ਹੋ ਗਈ, ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਇੱਥੋਂ ਜਿਹੜੀਆਂ ਉਹ ਖਰੀਦ ਸਕਦੇ ਹੋ। ਤੇ ਇਹਨਾਂ ਦੇ ਵੀ ਪ੍ਰੋਡਕਟ ਹੋ ਗਏ, ਬੇਸਣ ਵਗੈਰਾ ਹੋ ਗਿਆ ਜਿਵੇਂ, ਐਵੇਂ ਦੀਆਂ ਚੀਜ਼ਾਂ।
ਲਓ ਜੀ, ਇਸ ਤਰ੍ਹਾਂ ਦੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਕਿਸਾਨ ਮੇਲੇ ਦੇ ਵਿੱਚ। ਗੁੜ ਸ਼ੱਕਰ ਹੋ ਗਿਆ ਜਿਵੇਂ ਹਨਾ, ਹਲ ਆਪਣਾ ਪਿੰਨੀਆਂ ਵਗੈਰਾ ਹੋ ਗਈਆਂ। ਤਕਰੀਬਨ ਦੇਸੀ ਚੀਜ਼ਾਂ ਸਾਰੀਆਂ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲਣਗੀਆਂ ਮੇਲੇ ਦੇ ਵਿੱਚੋਂ। ਤੇ ਸਿਰਕੇ ਵਗੈਰਾ ਹੋ ਗਏ ਹਨਾ, ਐਵੇਂ ਦੀਆਂ ਚੀਜ਼ਾਂ ਵੀ ਸਾਰੀਆਂ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ। ਤੇ ਬਹੁਤ ਸਾਰਾ ਸਮਾਨ ਤੁਹਾਨੂੰ ਦੇਸੀ ਤਰੀਕਿਆਂ ਨਾਲ ਜਿਹੜਾ ਤਿਆਰ ਹੋਇਆ ਹੋਇਆ ਉਹ ਮਿਲੂਗਾ ਕਿਸਾਨ ਮੇਲੇ ਦੇ ਵਿੱਚ। ਤੇ ਆ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸਾਰਾ ਸਮਾਨ ਜਿਹੜਾ ਉਹ ਹੈਗਾ, ਪਿੰਨੀਆਂ ਵਗੈਰਾ ਹੋ ਗਈਆਂ, ਗੁੜ ਹੋ ਗਿਆ ਜਿਵੇਂ ਹਨਾ, ਟਿੱਕੀ ਹੋ ਗਈ ਗੁੜ ਤੋਂ ਤਿਆਰ ਹੋਈ ਵੀ, ਅਚਾਰ ਵਗੈਰਾ ਹੋ ਗਏ। ਲਓ ਜੀ, ਇਸ ਤਰ੍ਹਾਂ ਦੀਆਂ ਸਟਾਲਾਂ ਸਾਰੀਆਂ ਆਰਗੈਨਿਕ ਪ੍ਰੋਡਕਟ ਵਾਲੀਆਂ ਇੱਥੇ ਸਟਾਲਾਂ ਲੱਗੀਆਂ ਹੋਈਆਂ ਨੇ ਹੈਗੀਆਂ। ਤੇ ਅੱਗੇ ਆਪਾਂ ਚੱਲਦੇ ਹਾਂ, ਕੁਝ ਹੋਰ ਪ੍ਰੋਡਕਟ ਇੱਥੇ ਜਿਹੜੇ ਉਹ ਹੈਗੇ ਨੇ ਹਨਾ, ਤੇ ਇਸ ਤਰ੍ਹਾਂ ਦੇ ਪ੍ਰੋਡਕਟ ਵੀ ਜਿਹੜੇ ਉਹ ਮਿਲਣਗੇ। ਇਹ ਤੁਸੀਂ ਮੈਮ ਆਪ ਤਿਆਰ ਕਰਦੇ ਹੋ ਜੀ ਸਾਰੇ ਪ੍ਰੋਡਕਟ? ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਜੀ ਤੁਹਾਡੇ ਕੋਲ?
ਸਰ, ਬੌਲੀ ਤੋਂ ਬਰਫੀ
ਹਾਂਜੀ
ਅਤੇ ਬਿਸਕਿਟ, ਪੰਜੀਰੀ, ਮਿਲਟਸ ਪੰਜੀਰੀ, ਇਹ ਆਟੇ ਵਾਲੀ ਪੰਜੀਰੀ।
ਹਾਂਜੀ, ਠੀਕ ਹੈ ਜੀ। ਇਹ ਸਾਰੇ ਕੈਮੀਕਲ ਫ੍ਰੀ ਹੁੰਦੇ ਆ ਜੀ ਇਹ?
ਬਿਲਕੁਲ ਜੀ ਬਿਲਕੁਲ। ਸਾਡਾ ਆਪਣਾ ਡੇਅਰੀ ਫਾਰਮ ਆ ਅਤੇ ਆਪਣੇ ਘਰ ਦਾ ਹੀ ਕੋਲੋਸਟਰਮ ਅਸੀਂ ਰੈਡੀ ਕਰਦੇ ਹਾਂ ਅਤੇ ਸਾਰੇ ਚੀਜ਼ਾਂ ਦੇ ਵਿੱਚ ਉਹੀ ਪਾਈਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, thank you.
ਹਾਂਜੀ।
ਤੇ ਇਸ ਤਰ੍ਹਾਂ ਸਾਰੇ ਕੈਮੀਕਲ ਫ੍ਰੀ ਪ੍ਰੋਡਕਟ ਵਾਲੀਆਂ ਸਟਾਲਸ ਤੁਹਾਨੂੰ ਇੱਥੇ ਜਿਹੜੀਆਂ ਉਹ ਮਿਲਣਗੀਆਂ ਹਨ ਮੇਲੇ ਦੇ ਵਿੱਚ। ਬਹੁਤ ਜ਼ਿਆਦਾ ਗਿਣਤੀ ਇੱਥੇ ਜਿਹੜੀ ਉਹ ਸਟਾਲਾਂ ਦੀ ਹੈਗੀ ਹੈ। ਐਵੇਂ ਦੀਆਂ ਚੀਜ਼ਾਂ ਤੁਸੀਂ ਇੱਥੋਂ ਜਿਹੜੀਆਂ ਉਹ ਲੈ ਕੇ ਜਾ ਸਕਦੇ ਹੋ ਇਹ ਕਿਸਾਨ ਮੇਲੇ ਦੇ ਵਿੱਚੋਂ। ਤੇ ਸ਼ਹਿਦ ਵਾਲੀਆਂ ਬਹੁਤ ਸਾਰੀਆਂ ਸਟਾਲਾਂ ਤੁਹਾਨੂੰ ਮਿਲਣਗੀਆਂ ਇੱਥੇ, ਸ਼ਹਿਦ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਮਿਲੂ। ਤੇ ਆਹ ਵੀ ਜਿਵੇਂ ਸਟਾਲ ਇੱਥੇ ਦੇਖ ਰਹੇ ਹੋ, ਇਹ ਸਾਰੀ ਸ਼ਹਿਦ ਵਾਲੀ ਹੈ। ਇਹ ਬਾਈ ਤੁਸੀਂ ਸਾਰਾ ਆਪ ਤਿਆਰ ਕਰਦੇ ਹੋ ਜੀ?
ਹਾਂਜੀ ਵੀਰ,
ਅੱਛਾ, ਕਿਵੇਂ ਕਿਹੜਾ ਕਿਹੜੇ ਤਰੀਕੇ ਦਾ ਸ਼ਹਿਦ ਹੁੰਦਾ ਤੁਹਾਡੇ ਕੋਲ?
ਆਪਣੇ ਕੋਲੇ ਵੀਰੇ ਚਾਰ ਤਰ੍ਹਾਂ ਦਾ ਸ਼ਹਿਦ ਹੁੰਦਾ।
ਹਾਂਜੀ,
ਅਜਮੈਨ ਦੇ ਫੁੱਲਾਂ ਦਾ ਸ਼ਹਿਦ, ਜਿਵੇਂ ਤੁਸੀਂ ਦੇਖੋਗੇ ਬਲੈਕ ਕਲਰ ਦਾ ਹੈਗਾ।
ਠੀਕ ਹੈ ਜੀ।
ਇਸ ਤੋਂ ਇਲਾਵਾ ਇਹ ਬੇਰੀ ਦੇ ਫੁੱਲਾਂ ਦਾ ਸ਼ਹਿਦ ਤੇ ਇਸ ਤੋਂ ਇਲਾਵਾ ਇਹ ਸੌਂਫ ਦੇ ਫੁੱਲਾਂ ਦਾ ਸ਼ਹਿਦ।
ਹਾਂਜੀ, ਠੀਕ ਹੈ ਜੀ,
ਇਹ ਚਾਰ। ਚੌਥਾ ਇਹ 'ਚ ਆ ਗਿਆ ਸਰੋਂ ਦੇ ਫੁੱਲਾਂ ਦਾ ਸ਼ਹਿਦ।
ਠੀਕ ਹੈ ਜੀ।
ਲਗਭਗ ਇਹ ਐਕਸਪੋਰਟ ਹੋ ਜਾਂਦਾ, ਆਪਣੇ ਜੰਮੇ ਹੋਏ ਸ਼ਹਿਦ ਨੂੰ ਖੰਡ ਮੰਨਦੇ ਆ, ਪਰ ਅਸਲ ਦੇ ਵਿੱਚ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਇਹ ਜੰਮ ਜਾਂਦਾ।
ਹਾਂਜੀ, ਠੀਕ ਹੈ ਜੀ,
ਤੇ ਜੰਮਿਆ ਹੋਇਆ ਸ਼ਹਿਦ ਤਕਰੀਬਨ ਤਕਰੀਬਨ ਅਮਰੀਕਾ ਵਾਲੇ ਕੰਜ਼ਿਊਮ ਕਰਦੇ ਆ, ਉਹ ਲਿਕੁਇਡ ਨੂੰ ਇੰਨੇ ਮਹੱਤਤਾ ਨਹੀਂ ਦਿੰਦੇ ਜਿੰਨੀ ਆਪਣੇ ਦਿੰਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ,
ਤੇ ਇਹਦੇ 'ਚ ਮਿਲਾਵਟ ਕਰਨੀ ਸਭ ਤੋਂ ਮੁਸ਼ਕਲ ਹੈ। ਜਿਵੇਂ ਅੱਜ ਕੱਲ੍ਹ ਬੜੀਆਂ ਬੜੀਆਂ ਕੰਪਨੀਆਂ ਵੀ ਜਾਂ ਤਾਂ ਹਾਈ ਹੀਟ ਤੇ ਗਰਮ ਕਰ ਰਹੀਆਂ ਤੇ ਜਾਂ ਜਿਹੜਾ ਵੀ ਸ਼ਹਿਦ ਹੁੰਦਾ ਉਹ 'ਚ ਮਿਕਸਿੰਗ ਕਰ ਰਹੀਆਂ, ਮਿਲਾਵਟ ਕਰ ਰਹੀਆਂ, ਤੇ ਕਸਟਮਰ ਤੱਕ ਅਰੋਮੇ ਦੇ ਅਕੋਰਡਿੰਗ ਕੋਈ ਵੀ ਸ਼ਹਿਦ ਨਹੀਂ ਪਹੁੰਚ ਰਿਹਾ।
ਹਾਂਜੀ ਹਾਂਜੀ ਹਾਂਜੀ
ਜਦੋਂ ਤੁਸੀਂ ਵੀ ਬਾਜ਼ਾਰ 'ਚ ਕਦੋਂ ਵੀ ਸ਼ਹਿਦ ਲੈਣਾ ਹੈ, ਸ਼ਹਿਦ ਦੇ ਵਿੱਚ ਜਿਹੜੇ ਵੀ ਫੁੱਲਾਂ ਤੋਂ ਸ਼ਹਿਦ ਆ ਰਿਹਾ ਉਹਦਾ ਨੈਚੁਰਲੀ ਅਰੋਮਾ ਹੁੰਦਾ।
ਹਾਂਜੀ,
ਉਹਦੀ ਸਭ ਤੋਂ ਵੱਡੀ ਪਹਿਚਾਣ ਉਹਦਾ ਅਰੋਮਾ ਹੈ। ਜਦੋਂ ਉਹਦੇ ਛੇੜਛਾੜ ਕੀਤੀ ਗਈ ਹੈ, ਉਹਦੀ ਛੇੜਛਾੜ ਇਕੱਲੀ ਦਿੱਖ ਨਾਲ ਨਹੀਂ ਹੁੰਦੀ, ਉਹਦੇ ਨਿਊਟ੍ਰੀਸ਼ਨ ਨਾਲ ਵੀ ਫਰਕ ਪੈ ਜਾਂਦਾ। ਜੇ ਤੁਸੀਂ ਮਿਕਸਿੰਗ ਕਰਦੇ ਹੋ, ਕੋਈ ਵੀ ਚੀਜ਼ ਦੀ ਅਡਲਟ੍ਰੇਸ਼ਨ ਹੁੰਦੀ ਹੈ, ਤਾਂ ਉਹ ਚੀਜ਼ ਲਾਸ ਹੋ ਜਾਂਦੀ ਹੈ। ਇਸ ਕਰਕੇ ਜਿੰਨੇ ਵੀ ਤਕਰੀਬਨ ਬੀਕੀਪਰ ਹੈਗੇ ਆ, ਇਹ ਅਰੋਮੇ ਦੇ ਅਕੋਰਡਿੰਗ ਸ਼ਹਿਦ ਵਿਖਾਉਣਗੇ ਤੁਹਾਨੂੰ।
ਠੀਕ ਹੈ।
ਤੇ ਜਿੰਨਾ ਮਾਰਕੀਟ 'ਚ ਸ਼ਹਿਦ ਮਿਲਦਾ, ਉਹ ਇੱਕ ਬ੍ਰਾਂਡ ਦੇ ਸਿਰ ਤੇ ਵਿਕੂਗਾ ਇਕੱਲਾ।
ਹਾਂਜੀ, ਇਹਦਾ ਪ੍ਰਾਈਸ ਕਿੰਨਾ ਤੋਂ ਸਟਾਰਟ ਹੋ ਜਾਂਦਾ ਬਾਈ ਇਹ?
ਸਰ, ਅਸੀਂ ਅੱਜ ਦੇ ਟਾਈਮ 'ਚ 400 ਰੁਪਏ ਸੇਲ ਕੀਤਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਇਹ ਤੋਂ ਬਿਨਾਂ ਇਹ ਬੀ ਪੋਲਨ ਆ ਜਾਂਦਾ, ਪਰਾਗਕਣ। ਇਹ ਜਦੋਂ ਇੱਕ ਫੁੱਲ ਤੋਂ ਜਦੋਂ ਫਰੂਟ ਬਣਦਾ, ਕੋਈ ਵੀ ਪ੍ਰੋਡਕਟ ਫਰੂਟ ਬਣਨਾ ਕਿਸੇ ਵੀ ਫੁੱਲ ਦਰਖਤ ਤੋਂ ਜਾਂ ਕਿਸੇ ਕ੍ਰੌਪ ਤੋਂ, ਉਹਦੇ ਵਿੱਚ ਜਰਮੀਨੇਟ ਹੋਣ ਦੇ ਲਈ, ਅੱਗੇ ਚੀਜ਼ ਤਿਆਰ ਬੀਜ ਪੈਦਾ ਹੋਣ ਦੇ ਲਈ ਜੋ ਚੀਜ਼ ਦੀ ਲੋੜ ਹੁੰਦੀ ਹੈ, ਉਹ ਪੋਲੀਨੇਸ਼ਨ ਦੀ ਲੋੜ ਹੁੰਦੀ ਹੈ। ਤੇ ਮਧੂਮੱਖੀਆਂ ਇੱਕ ਪੋਲੀਨੇਟਰ ਦਾ ਕੰਮ ਕਰਦੀਆਂ ਜਦੋਂ। ਤੇ ਦੂਸਰਾ ਇਹ ਬੀ ਪੋਲਨ ਆ ਜਿਹੜਾ ਮਧੂਮੱਖੀਆਂ ਬੀ ਪ੍ਰੋਟੀਨ ਦੇ ਤੌਰ ਤੇ ਖਾਂਦੀਆਂ, ਇਹ ਇੱਕ ਮਧੂਮੱਖੀ ਦੀ ਖੁਰਾਕ ਹੁੰਦੀ ਹੈ। ਤੇ ਹੁਣ ਆਪਾਂ ਹਿਊਮਨ ਦੇ ਤੌਰ ਤੇ ਵੀ ਯੂਜ਼ ਕਰ ਲੈਂਦੇ ਆ, ਜਿਵੇਂ ਕਿਸੇ ਨੂੰ ਡਾਇਬਟੀਜ਼ ਦੀ ਪ੍ਰੋਬਲਮ ਹੈਗੀ ਹੈ, ਫਿਰ ਪੇਟ ਦੀ ਪ੍ਰੋਬਲਮ ਹੈਗੀ ਹੈ, ਕਿਸੇ ਨੂੰ ਲੀਵਰ ਦੀ ਪ੍ਰੋਬਲਮ ਹੈਗੀ ਹੈ, ਕਿਸੇ ਨੂੰ ਕਬਜ਼ ਵਗੈਰਾ ਰਹਿੰਦੀ ਹੈ, ਜਾਂ ਜੋੜਾਂ ਦੇ ਪੇਨ ਹੈਗੇ ਹੈ, ਜਾਂ ਕਿਸੇ ਪ੍ਰਕਾਰ ਸ਼ੁਕਰਾਣੂਆਂ ਦੀ ਕਮੀ ਹੋ ਜਾਂਦੀ ਹੈ, ਜਰਮੀਨੇਟ ਅੱਗੇ ਬੱਚਾ ਪੈਦਾ ਕਰਨ ਦੇ ਲਈ ਪ੍ਰੋਬਲਮ ਹੁੰਦੀ ਹੈ, ਉਹਦੇ 'ਚ ਵੀ ਇਹ ਲਾਹੇਵੰਦ ਸਾਬਤ ਹੁੰਦਾ ਹੈ। ਇਸ ਤੋਂ ਇਲਾਵਾ ਆਪਣੇ ਕੋਲੇ ਇਹ ਜਿੰਜਰ ਫਰਮੈਂਟੇਸ਼ਨ ਆ ਗਈ ਹਨੀ ਦੇ ਵਿੱਚ। ਇਹਦਾ ਕੈਸਟਰੋਲ, ਬੀਪੀ, ਹਾਰਟ ਦੀ ਪ੍ਰੋਬਲਮ, ਕਲਾਊਡ, ਬਲੱਡ ਦੇ ਰਿਲੇਟਡ ਜਿੰਨੀਆਂ ਵੀ ਪ੍ਰੋਬਲਮਾਂ ਆਉਂਦੀਆਂ ਉਹਨੂੰ ਪਿਉਰੀਫਾਈ ਕਰਦਾ ਤੇ ਬਲੱਡ ਨੂੰ ਸਰਕੂਲੇਟ ਰੱਖਦਾ। ਇਹਦੇ ਨਾਲ ਅਧਰੰਗ ਵਗੈਰਾ ਦੀ ਸ਼ਿਕਾਇਤ ਨਹੀਂ ਆਉਂਦੀ। ਇਸ ਤੋਂ ਇਲਾਵਾ ਆਪਣੇ ਕੋਲ ਆਉਂਦੀ ਹੈ ਫੁੱਟ ਕਰੀਮ। ਇਹ ਬੀ ਵੈਕਸ ਦੀ ਬਣੀ ਹੋਈ ਫੁੱਟ ਕਰੀਮ ਹੈ, ਅੱਡੀਆਂ ਪਾਟੀਆਂ ਤੋਂ ਲਾਉਣ ਦੇ ਲਈ ਹੈ। ਤਿੰਨ ਵਾਰ ਯੂਜ਼ ਕਰਨ ਤੋਂ ਬਾਅਦ ਚੌਥੇ ਦਿਨ ਲਾਉਣ ਦੀ ਲੋੜ ਨਹੀਂ ਪੈਂਦੀ।
ਤੇ ਇਸ ਤਰ੍ਹਾਂ ਦੇ ਪ੍ਰੋਡਕਟ ਹੈਗੇ ਨੇ, ਜਿਵੇਂ ਵੀਰ ਹੁਣੀਆਂ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ ਨਾ। ਬਹੁਤ ਸਾਰੀਆਂ ਸਟਾਲਾਂ ਇੱਥੇ ਸਾਰੀਆਂ ਤਕਰੀਬਨ ਆਰਗੈਨਿਕ ਪ੍ਰੋਡਕਟ ਜਾਂ ਕੈਮੀਕਲ ਫ੍ਰੀ ਪ੍ਰੋਡਕਟ ਵਾਲੀਆਂ ਹੀ ਆਪਾਂ ਨੂੰ ਜਿਹੜੀਆਂ ਉਹ ਇੱਥੇ ਦੇਖਣ ਨੂੰ ਮਿਲਣਗੀਆਂ। ਤੇ ਇਹ ਸਾਈਡ ਸਾਰੀਆਂ ਕੈਮੀਕਲ ਫ੍ਰੀ ਪ੍ਰੋਡਕਟ ਵਾਲੀਆਂ ਹੀ ਸਟਾਲਾਂ ਇੱਥੇ ਉਹ ਹੈਗੀਆਂ ਨੇਗੀਆਂ। ਤੇ ਗੁੜ ਹੋ ਗਿਆ ਜਾਂ ਸ਼ਹਿਦ ਹੋ ਗਿਆ ਹਨਾ, ਇਸ ਤਰ੍ਹਾਂ ਦਾ ਸਮਾਨ ਤੁਸੀਂ ਇੱਥੋਂ ਜਿਹੜਾ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ। ਤੇ ਤਕਰੀਬਨ ਸਾਰਾ ਕਿਸਾਨ ਮੇਲਾ ਆਪਾਂ ਜਿਹੜਾ ਉਹ ਦੇਖ ਲਿਆ, ਸਾਰਾ ਕਿਸਾਨ ਮੇਲਾ ਆਪਾਂ ਤੁਹਾਨੂੰ ਦਿਖਾਤਾ ਵੀਡੀਓ ਦੇ ਰਾਹੀਂ। ਤੇ ਇਹ ਕਿਸਾਨ ਮੇਲਾ ਬਹੁਤ ਵੱਡਾ ਹੁੰਦਾ, ਇਸ ਕਰਕੇ ਕਾਫੀ ਸਾਰੀਆਂ ਵੀਡੀਓਜ਼ ਇਹ ਕਿਸਾਨ ਮੇਲੇ ਦੀਆਂ ਆਪਾਂ ਨੂੰ ਪਾਉਣੀਆਂ ਪੈਂਦੀਆਂ ਨੇ। ਇੱਕ ਵੀਡੀਓ ਦੇ ਵਿੱਚ ਕਵਰ ਕਰਨਾ ਜਿਹੜਾ ਉਹ ਔਖਾ ਹੁੰਦਾ, ਤਾਂ ਕਾਫੀ ਸਾਰੇ ਪਾਰਟਸ ਦੇ ਵਿੱਚ ਆਪਾਂ ਜਿਹੜਾ ਉਹ ਇਹ ਮੇਲੇ ਦੀਆਂ ਵੀਡੀਓ ਪਾਉਂਦੇ ਹੁੰਦੇ ਆਗੇ। ਤਕਰੀਬਨ ਮੈਨੂੰ ਲੱਗਦਾ 5 ਤੋਂ 6 ਪਾਰਟ ਜਿਹੜੇ ਉਹ ਆਪਾਂ ਕਿਸਾਨ ਮੇਲਿਆਂ ਦੇ ਪਾਏ ਨੇ। ਜੇ ਪਹਿਲੀਆਂ ਵੀਡੀਓਜ਼ ਨਹੀਂ ਤੁਸੀਂ ਦੇਖੀਆਂ, ਉਹ ਤੁਸੀਂ ਦੇਖ ਸਕਦੇ ਹੋ। ਤੇ ਕੁਝ ਇੱਧਰ ਖਾਣ ਪੀਣ ਵਾਲੀਆਂ ਸਟਾਲਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਸਾਹਮਣੇ ਹਨਾ, ਜਲੇਬੀਆਂ ਵਗੈਰਾ ਹੋ ਗਈਆਂ ਜਾਂ ਕੁਝ ਹੋਰ, ਸਾਰੀਆਂ ਖਾਣ ਪੀਣ ਵਾਲੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ। ਤੇ ਬਾਕੀ ਤੁਸੀਂ ਪਹਿਲੇ ਆਪਣੇ ਉਹ ਕਰ ਸਕਦੇ ਹੋ, ਪਾਰਟਸ ਜਿਹੜੇ ਉਹ ਦੇਖ ਸਕਦੇ ਹੋ ਜਾ ਕੇ, ਜੇ ਤੁਸੀਂ ਪਹਿਲੇ ਪਾਰਟ ਨਹੀਂ ਦੇਖੇ ਹਨ। ਤੇ ਇਸ ਤਰ੍ਹਾਂ ਕੰਪਨੀਆਂ ਵੀ ਇੱਥੇ ਜਿਹੜੀਆਂ ਉਹ ਆਈਆਂ ਹੋਈਆਂ ਨੇ, ਵੱਖ-ਵੱਖ ਆਪਦੇ ਪ੍ਰੋਡਕਟ ਲੈ ਕੇ ਆਏ ਹੋਏ ਨੇ। ਤੇ ਇੱਥੇ ਇਸ ਤਰ੍ਹਾਂ ਖਾਣ ਪੀਣ ਵਾਲੀਆਂ ਦੁਕਾਨਾਂ ਬਹੁਤ ਜ਼ਿਆਦਾ ਨੇ, ਪਕੌੜੇ ਵਗੈਰਾ ਹੋ ਗਏ ਹਨਾ, ਜਲੇਬੀਆਂ ਵਗੈਰਾ। ਤੇ ਆਹ ਸਾਰੇ ਪ੍ਰੋਡਕਟ ਵਾਲੀਆਂ ਸਟਾਲਾਂ ਨੇ, ਬਿਊਟੀ ਪ੍ਰੋਡਕਟਸ ਹੋ ਗਏ ਕੁਛ ਹਨਾ, ਸਾਬਣ, ਫੇਸ ਵਾਸ਼, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਇੱਥੇ ਉਹ ਮਿਲਣਗੀਆਂ। ਤੇ ਐਵੇਂ ਦੀਆਂ ਸਾਰੀਆਂ ਇੱਥੇ ਸਟਾਲਾਂ ਨੇ। ਤੇ ਇੱਧਰ ਵੀ ਖਾਣ ਪੀਣ ਵਾਲੀਆਂ ਟਿੱਕੀਆਂ ਵਗੈਰਾ ਹੋ ਗਈਆਂ ਹਨਾ, ਐਵੇਂ ਦੀਆਂ ਚੀਜ਼ਾਂ ਹੈਗੀਆਂ ਨੇ। ਤੇ ਆਹ ਮੱਕੀ ਦੀ ਰੋਟੀ ਹੋ ਗਈ, ਜਿਵੇਂ ਇਸ ਤਰ੍ਹਾਂ ਦੀਆਂ ਸਟਾਲਾਂ, ਮੱਕੀ ਦੀ ਰੋਟੀ ਦੇ ਨਾਲ ਘਰ ਸਰ੍ਹੋਂ ਦਾ ਜਿਹੜਾ ਉਹ ਸਾਗ ਹੋ ਗਿਆ।
ਤੇ ਲਓ ਜੀ, ਤਕਰੀਬਨ ਸਾਰਾ ਕਿਸਾਨ ਮੇਲਾ ਆਪਾਂ ਘੁੰਮ ਲਿਆ। ਬਹੁਤ ਵੱਡਾ ਇਹ ਕਿਸਾਨ ਮੇਲਾ ਹੁੰਦਾ ਤੇ ਅੱਜ ਮੈਂ ਕੱਲ ਵੀ ਆਇਆ ਸੀ ਤੇ ਅੱਜ ਦੂਸਰਾ ਦਿਨ ਹੈ ਤੇ 2 ਦਿਨ ਹੋ ਗਏ ਆਪਾਂ ਨੂੰ ਤੇ 2 ਦਿਨ ਆਪਾਂ ਆਏ ਆ, 2 ਦਿਨਾਂ ਦੇ ਵਿੱਚ ਸਾਰਾ ਕਿਸਾਨ ਮੇਲਾ ਜਿਹੜਾ ਉਹ ਇਹ ਕਵਰ ਹੋਇਆ। ਤੇ ਦੋ ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਤੁਹਾਨੂੰ ਕਿਸਾਨ ਮੇਲਾ PAU ਦੇ ਵਿੱਚ ਜਿਹੜਾ ਉਹ ਲੱਗਿਆ ਹੋਇਆ। ਬਾਕੀ ਪਹਿਲਾਂ ਵੀ ਆਪਾਂ ਤਿੰਨ ਚਾਰ ਜਿਹੜੇ ਉਹ ਪਾਰਟ ਇਹ ਮੇਲੇ ਦੇ ਪਾਏ ਨੇ, ਵੀਡੀਓਜ਼ ਪਾਈਆਂ ਨੇ, ਉੱਥੋਂ ਤੁਸੀਂ ਜਾ ਕੇ ਜਿਹੜੇ ਉਹ ਦੇਖ ਸਕਦੇ ਹੋ। ਤਕਰੀਬਨ ਸਾਰਾ ਆਪਾਂ ਕਿਸਾਨ ਮੇਲਾ ਜਿਹੜਾ ਵੀਡੀਓਜ਼ ਰਾਹੀਂ ਦਿਖਾਇਆ ਤੇ ਇਹਦੇ ਕਾਫੀ ਸਾਰੇ ਪਾਰਟਸ ਮਤਲਬ ਪਾਏ ਨੇ, ਕਿਉਂਕਿ ਮੇਲਾ ਜਿਹੜਾ ਬਹੁਤ ਵੱਡਾ ਹੁੰਦਾ, ਤਾਂ ਕਰਕੇ ਇੱਕ ਵੀਡੀਓ ਦੇ ਵਿੱਚ ਕਵਰ ਕਰਨਾ ਜਿਹੜਾ ਉਹ ਔਖਾ ਹੁੰਦਾ। ਸੋ ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।